ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Punjab Cooking Recipes ਤੇ। ਅੱਜ ਆਪਾਂ ਮੈਦੇ ਦੀ ਬਰਫੀ ਬਣਾਉਣ ਜਾ ਰਹੇ ਹਾਂ। ਮੈਦੇ ਦੀ ਬਰਫੀ ਬਣਾਉਣ ਦੇ ਲਈ ਅਸੀਂ ਥੋੜ੍ਹਾ ਜਿਹਾ ਮਿਲਕ ਪਾਊਡਰ ਦਾ ਵੀ ਯੂਜ਼ ਕਰਾਂਗੇ, ਜਿਹਦੇ ਨਾਲ ਸਵਾਦ ਹੋਰ ਵਧੀਆ ਆਵੇਗਾ। ਤੇ ਚਲੋ ਆਪਾਂ ਫਿਰ ਬਰਫੀ ਬਣਾਉਣੀ ਸ਼ੁਰੂ ਕਰਦੇ ਹਾਂ। ਹਾਂਜੀ, ਤਾਂ ਬਰਫੀ ਬਣਾਉਣ ਦੇ ਲਈ ਆਪਾਂ ਇੱਕ ਕੱਪ ਮੈਦਾ ਲੈਣਾ ਆ। ਜਿੰਨਾ ਆਪਾਂ ਮੈਦਾ ਲਵਾਂਗੇ ਉਹਦਾ ਤੀਜਾ ਹਿੱਸਾ ਜਾਂ ਦੂਜਾ ਹਿੱਸਾ ਆਪਾਂ ਮਿਲਕ ਪਾਊਡਰ ਲੈਣਾ ਆ, ਉਹ ਤੁਸੀਂ ਆਪਦੇ ਟੇਸਟ ਦੇ ਅਨੁਸਾਰ ਲੈ ਸਕਦੇ ਹੋ। ਤੇ ਚਾਰ ਤੋਂ ਪੰਜ ਚਮਚ ਆਪਾਂ ਘਿਓ ਲੈਣਾ ਆ ਤੇ ਉਸ ਤੋਂ ਬਾਅਦ ਇੱਕ ਕੌਲੀ ਆਪਾਂ ਖੰਡ ਦੀ ਲੈਣੀ ਹੈ। ਇਹ ਤੁਸੀਂ ਆਪਦੇ ਅਨੁਸਾਰ ਵੱਧ ਜਾਂ ਘੱਟ ਕਰ ਸਕਦੇ ਹੋ। ਸਭ ਤੋਂ ਪਹਿਲਾਂ ਕੜਾਹੀ ਆਪਾਂ ਗੈਸ ਉੱਪਰ ਰੱਖ ਦਿੱਤੀ ਹੈ ਤੇ ਆਪਾਂ ਇਹਨੂੰ ਥੋੜ੍ਹਾ ਜਿਹਾ ਗਰਮ ਹੋਣ ਦੇਵਾਂਗੇ। ਜਦੋਂ ਵੀ ਆਪਣੀ ਕੜਾਹੀ ਗਰਮ ਹੋ ਜਾਵੇਗੀ ਤਾਂ ਆਪਾਂ ਇਹਦੇ ਵਿੱਚ ਚਾਰ ਤੋਂ ਜਿਹੜੇ ਪੰਜ ਚਮਚ ਆ ਉਹ ਘਿਓ ਦੇ ਐਡ ਕਰਾਂਗੇ। ਮੈਂ ਇੱਥੇ ਰਿਫਾਈਨਡ ਆਇਲ ਯੂਜ਼ ਕਰ ਰਿਹਾ ਤੇ ਤੁਸੀਂ ਦੇਸੀ ਘਿਓ ਵੀ ਯੂਜ਼ ਕਰ ਸਕਦੇ ਹੋ, ਉਹਦੇ ਨਾਲ ਸਵਾਦ ਵਧੀਆ ਆਵੇਗਾ। ਤੇ ਜਦੋਂ ਆਪਣਾ ਘਿਓ ਥੋੜ੍ਹਾ ਜਿਹਾ ਗਰਮ ਹੋ ਜਾਵੇਗਾ ਤਾਂ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਜਿਹੜਾ ਆਪਾਂ ਮੈਦਾ ਲਿਆ ਸੀ ਇੱਕ ਕੱਪ, ਉਹ ਮੈਦਾ ਐਡ ਕਰਾਂਗੇ ਤੇ ਇਹਨੂੰ ਆਪਾਂ ਗ੍ਰੈਜੂਅਲੀ ਹਿਲਾਵਾਂਗੇ, ਹੌਲੀ ਹੌਲੀ ਹਿਲਾਈ ਜਾਵਾਂਗੇ। ਤਾਂ ਮੈਦੇ ਨੂੰ ਲਗਾਤਾਰ ਆਪਾਂ ਹੌਲੀ ਹੌਲੀ ਹਿਲਾਉਂਦੇ ਰਹਿਣਾ ਆ ਤਾਂ ਕਿ ਇਹਦੇ ਵਿੱਚ ਕੋਈ ਗੰਢਾਂ ਨਾ ਬਣਨ, ਕੋਈ ਲੰਮਜ਼ ਨਾ ਬਣਨ। ਤੇ ਮੈਦੇ ਨੂੰ ਆਪਾਂ ਲੋ ਫਲੇਮ 'ਤੇ ਚੰਗੀ ਤਰ੍ਹਾਂ ਭੁੰਨਣਾ ਆ। ਤਕਰੀਬਨ ਆਪਾਂ ਇਹਨੂੰ ਪੰਜ ਤੋਂ ਸੱਤ ਮਿੰਟ ਲਈ ਭੁੰਨਾਂਗੇ। ਜਦੋਂ ਮੈਦਾ ਆਪਣਾ ਭੁੰਨ ਕੇ ਰੈਡੀ ਹੋ ਜਾਵੇ ਤਾਂ ਆਪਾਂ ਗੈਸ ਨੂੰ ਆਫ ਕਰ ਦੇਵਾਂਗੇ ਤੇ ਗੈਸ ਨੂੰ ਆਫ ਕਰਨ ਤੋਂ ਬਾਅਦ ਆਪਾਂ ਇਹਦੇ ਵਿੱਚ ਠੰਡੇ ਹੋਣ ਤੋਂ ਬਾਅਦ ਮਿਲਕ ਪਾਊਡਰ ਐਡ ਕਰਾਂਗੇ। ਮਿਲਕ ਪਾਊਡਰ ਤੁਸੀਂ ਮੈਦੇ ਦਾ ਤੀਜਾ ਹਿੱਸਾ ਜਾਂ ਦੂਜਾ ਹਿੱਸਾ ਵੀ ਐਡ ਕਰ ਸਕਦੇ ਹੋ। ਮੈਂ ਇਸੇ ਤੀਜਾ ਹਿੱਸਾ ਐਡ ਕਰ ਰਿਹਾ ਇੱਥੇ, ਤੇ ਤੁਸੀਂ ਦੂਜਾ ਹਿੱਸਾ ਵੀ ਐਡ ਕਰ ਸਕਦੇ ਹੋ, ਉਹਦੇ ਨਾਲ ਸਵਾਦ ਥੋੜ੍ਹਾ ਜਿਹਾ ਹੋਰ ਵੱਧ ਜਾਵੇਗਾ, ਖੋਏ ਦੀ ਬਰਫੀ ਵਰਗਾ ਟੇਸਟ ਆਵੇਗਾ ਜੀ। ਮਿਲਕ ਪਾਊਡਰ ਐਡ ਕਰਨ ਤੋਂ ਬਾਅਦ ਫਿਰ ਆਪਾਂ ਇਹਨੂੰ ਚੰਗੀ ਤਰ੍ਹਾਂ ਇੱਕ ਵਾਰੀ ਹਿਲਾਵਾਂਗੇ। ਜਿਹੜੀਆਂ ਮਾੜੀਆਂ ਮੋਟੀਆਂ ਗੰਢਾਂ ਰਹਿ ਗਈਆਂ ਹੋਣਗੀਆਂ ਆਪਾਂ ਉਹ ਵੀ ਮੈਸ਼ ਕਰ ਦੇਵਾਂਗੇ ਤੇ ਇੱਕ ਬਰੀਕ ਇਹਦਾ ਟੈਕਸਚਰ ਵਾਂਗੂ ਆਪਾਂ ਇਹਨੂੰ ਰੈਡੀ ਕਰਾਂਗੇ। ਉਸ ਤੋਂ ਬਾਅਦ ਜਦੋਂ ਇਹ ਠੰਡਾ ਹੋ ਜਾਵੇਗਾ ਤਾਂ ਆਪਾਂ ਇਹਨੂੰ ਕਿਸੇ ਹੋਰ ਬਰਤਨ ਵਿੱਚ ਕੱਢ ਦੇਵਾਂਗੇ, ਕਿਉਂਕਿ ਇਹੀ ਬਰਤਨ ਵਿੱਚ ਆਪਾਂ ਹੁਣ ਚਾਸ਼ਨੀ ਰੈਡੀ ਕਰਾਂਗੇ ਜੀ ਇਹਦੀ। ਹਾਂਜੀ, ਤਾਂ ਚਾਸ਼ਨੀ ਰੈਡੀ ਕਰਨ ਦੇ ਲਈ ਸਭ ਤੋਂ ਪਹਿਲਾਂ ਆਪਾਂ ਪੈਨ ਵਿੱਚ ਡੇਢ ਕੱਪ ਪਾਣੀ ਪਾਉਣਾ ਆ। ਜਿੰਨਾ ਪਾਣੀ ਐਡ ਕਰਾਂਗੇ ਉਸ ਤੋਂ ਅੱਧਾ ਹਿੱਸਾ ਆਪਾਂ ਖੰਡ ਐਡ ਕਰਨੀ ਹੈ, ਯਾਨੀ ਕਿ ਪੌਣਾ ਕੱਪ ਆਪਾਂ ਖੰਡ ਐਡ ਕਰਾਂਗੇ। ਤੇ ਖੰਡ ਐਡ ਕਰਨ ਤੋਂ ਬਾਅਦ ਆਪਾਂ ਇਹਨੂੰ ਥੋੜ੍ਹਾ ਜਿਹਾ ਹਿਲਾ ਦੇਵਾਂਗੇ ਤੇ ਉਸ ਤੋਂ ਬਾਅਦ ਖੰਡ ਨੂੰ ਗਰਮ ਹੋਣ ਦੇਵਾਂਗੇ। ਤੇ ਜਦੋਂ ਇਹ ਚਾਸ਼ਨੀ ਆਪਣੀ ਥੋੜ੍ਹੀ ਜਿਹੀ ਗਰਮ ਹੋ ਜਾਵੇ ਤਾਂ ਆਪਾਂ ਇਸ ਵਿੱਚ ਇਲਾਇਚੀ ਪਾਊਡਰ ਐਡ ਕਰਾਂਗੇ, ਜੋ ਕਿ ਆਪਸ਼ਨਲ ਹੈ, ਤੁਸੀਂ ਇਸ ਨੂੰ ਸਕਿਪ ਵੀ ਕਰ ਸਕਦੇ ਹੋ। ਤੇ ਚਾਸ਼ਨੀ ਵੀ ਆਪਾਂ ਕੋਈ ਜ਼ਿਆਦਾ ਗਾੜ੍ਹੀ ਨਹੀਂ ਬਣਾਉਣੀ, ਜ਼ਿਆਦਾ ਸੰਘਣੀ ਨਹੀਂ ਬਣਾਉਣੀ, ਆਪਾਂ ਸਿੰਪਲ ਇੱਕ ਤਾਰ ਵਾਲੀ ਚਾਸ਼ਨੀ ਬਣਾਉਣੀ ਹੈ। ਜਦੋਂ ਖੰਡ ਚੰਗੀ ਤਰ੍ਹਾਂ ਖੁਰ ਜਾਵੇ ਤੇ ਚਾਸ਼ਨੀ ਆਪਣੀ ਉਬਲਣ ਲੱਗ ਜਾਵੇ ਇਸ ਤਰ੍ਹਾਂ, ਤਾਂ ਉਸ ਤੋਂ ਬਾਅਦ ਆਪਾਂ ਚੈੱਕ ਕਰ ਲਵਾਂਗੇ। ਇੱਕ ਪਤਲੀ ਜਿਹੀ ਤਾਰ ਬਣਨੀ ਚਾਹੀਦੀ ਹੈ ਤੇ ਚਾਸ਼ਨੀ ਆਪਣੀ ਰੈਡੀ ਹੋ ਚੁੱਕੀ ਹੈ ਜੀ। ਹਾਂਜੀ, ਤਾਂ ਹੁਣ ਆਪਾਂ ਜੋ ਪਹਿਲਾਂ ਤੋਂ ਮਿਲਕ ਪਾਊਡਰ ਤੇ ਮੈਦਾ ਜਿਹੜਾ ਉਹ ਭੁੰਨ ਕੇ ਰੱਖਿਆ ਹੋਇਆ ਸੀ, ਉਹਨੂੰ ਆਪਾਂ ਹੌਲੀ ਹੌਲੀ ਚਾਸ਼ਨੀ ਦੇ ਵਿੱਚ ਐਡ ਕਰਾਂਗੇ। ਫਲੇਮ ਆਪਾਂ ਇੱਥੇ ਵੀ ਇੱਥੇ ਵੀ ਲੋ ਟੂ ਮੀਡੀਅਮ ਹੀ ਰੱਖਣੀ ਹੈ। ਆਪਾਂ ਹੌਲੀ ਹੌਲੀ ਕਰਕੇ ਇਹਨੂੰ ਥੋੜ੍ਹਾ ਥੋੜ੍ਹਾ ਕਰਕੇ ਐਡ ਕਰਾਂਗੇ ਤੇ ਨਾਲ ਦੀ ਨਾਲ ਹੀ ਇਹਨੂੰ ਚੰਗੀ ਤਰ੍ਹਾਂ ਹਿਲਾਉਂਦੇ ਰਵਾਂਗੇ ਤਾਂ ਕਿ ਇਹਦੇ ਵਿੱਚ ਕੋਈ ਵੀ ਗੰਢਾਂ ਨਾ ਬਣਨ ਤੇ ਕੋਈ ਵੀ ਲੰਮਸ ਨਾ ਬਣਨ। ਤੇ ਜੇ ਥੋੜ੍ਹੀਆਂ ਬਹੁਤੀਆਂ ਗੰਢਾਂ ਬਣਦੀਆਂ ਵੀ ਆ ਤਾਂ ਆਪਾਂ ਉਹਨੂੰ ਇਸ ਤਰ੍ਹਾਂ ਨਾਲ ਹੌਲੀ ਹੌਲੀ ਕਰਕੇ ਮੈਸ਼ ਕਰ ਦੇਣਾ ਆ ਤੇ ਫੇਰ ਹੀ ਜਿਹੜਾ ਉਹ ਬਰਫੀ ਦਾ ਟੈਕਸਚਰ ਜਿਹੜਾ ਉਹ ਪੂਰਾ ਕਲੀਨ ਆਵੇਗਾ ਤੇ ਬਰਫੀ ਵਾਈਟ ਵਾਈਟ ਬਣੇਗੀ। ਤੇ ਇਹਦੇ ਵਿੱਚ ਕੋਈ ਵੀ ਮਤਲਬ ਦਾਣਾ ਨਹੀਂ ਹੋਣਾ ਚਾਹੀਦਾ, ਬਰਫੀ ਬਿਲਕੁਲ ਪਲੇਨ ਬਣਨੀ ਚਾਹੀਦੀ ਹੈ। ਉਹ ਤਾਂ ਹੀ ਬਣੇਗੀ ਜੇ ਤੁਸੀਂ ਇਹਦੀਆਂ ਗੰਢਾਂ ਨੂੰ ਚੰਗੀ ਤਰ੍ਹਾਂ ਮੈਸ਼ ਕਰ ਦਿੰਦੇ ਹੋ।
ਤੇ ਜਦੋਂ ਆਪਣੀ ਬਰਫੀ ਦਾ ਟੈਕਸਚਰ ਇਸ ਤਰ੍ਹਾਂ ਹੋ ਜਾਵੇ, ਬਿਲਕੁਲ ਥਿੱਕ ਹੋ ਜਾਵੇਗੀ ਬਰਫੀ, ਤੇ ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਇੱਕ ਚਮਚ ਘਿਓ ਐਡ ਕਰ ਸਕਦੇ ਹੋ ਤੁਸੀਂ, ਤਾਂ ਕਿ ਇਹ ਪੈਨ ਨੂੰ ਚੰਗੀ ਤਰ੍ਹਾਂ ਛੱਡ ਦੇਵੇ। ਕਿਸੇ ਭਾਂਡੇ ਵਿੱਚ ਜਾਂ ਮੋਲਡ ਵਿੱਚ ਆਇਲ ਗਰੀਸ ਕਰਕੇ ਉਸ ਵਿੱਚ ਆਪਾਂ ਇਹਨੂੰ ਟਰਾਂਸਫਰ ਕਰ ਦੇਵਾਂਗੇ ਤੇ ਉਸ ਤੋਂ ਬਾਅਦ ਤੁਸੀਂ ਇਹਨੂੰ ਦਸ ਤੋਂ ਪੰਦਰਾਂ ਮਿੰਟ ਲਈ ਤਕਰੀਬਨ ਫਰਿੱਜ ਵਿੱਚ ਰੱਖ ਸਕਦੇ ਹੋ। ਹਾਂਜੀ, ਤਾਂ ਤੁਸੀਂ ਵੇਖ ਸਕਦੇ ਹੋ ਕਿ ਆਪਣੀ ਬਰਫੀ ਜਿਹੜੀ ਉਹ ਬਣ ਕੇ ਰੈਡੀ ਹੋ ਚੁੱਕੀ ਹੈ। ਅਸੀਂ ਇਹਦੇ ਪੀਸ ਕੱਟ ਲਏ ਨੇ ਤੇ ਹੁਣ ਆਪਣੀ ਬਰਫੀ ਜਿਹੜੀ ਉਹ ਸਰਵ ਕਰਨ ਲਈ ਬਿਲਕੁਲ ਰੈਡੀ ਹੈ। ਬਰਫੀ ਬਿਲਕੁਲ ਸੌਫਟ ਬਣ ਕੇ ਤਿਆਰ ਹੋਈ ਹੈ ਜੀ ਤੇ ਬਹੁਤ ਹੀ ਸਵਾਦ ਬਣੀ ਹੈ। ਤੇ ਤੁਸੀਂ ਵੀ ਇਹਨੂੰ ਘਰ ਵਿੱਚ ਬਣਾਓ ਤੇ ਜ਼ਰੂਰ ਟਰਾਈ ਕਰੋ। ਜੇ ਤੁਹਾਨੂੰ ਸਾਡੀ ਬਰਫੀ ਦੀ ਰੈਸਿਪੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰੋ ਜੀ ਤੇ ਇਹੋ ਜਿਹੀਆਂ ਹੋਰ ਰੈਸਿਪੀਜ਼ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।